ਇੱਕ ਮਾਂ ਦੇ ਹਾਲਾਤ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਬੱਚੇ ਹੈਗੇ ਨੇ ਔਰ ਅਸੀਂ ਬੱਚੇ ਦੇ ਸੂਈ ਲੱਗੀ ਵੀ ਬਰਦਾਸ਼ਤ ਨਹੀਂ ਕਰਦੇ। ਇੱਕ ਮਾਂ ਦੀ ਧੀ ਵੈਂਟੀਲੇਟਰ ਤੇ ਪਈ ਹੈ ਪਿਛਲੇ ਕਿੰਨੇ ਦਿਨਾਂ ਤੋਂ, ਇਹ ਕਿਵੇਂ ਬਰਦਾਸ਼ਤ ਕਰ ਰਹੀ ਹੋਊਗੀ, ਇਹ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਸੋ ਇੱਕ ਮਾਂ, ਇੱਕ ਬਾਪ ਇਸ ਭੈਣ ਦਾ ਦੁੱਖ ਸਮਝ ਸਕਦਾ ਜਿਹੜਾ ਕੋਈ ਵੀਡੀਓ ਵੇਖ ਰਿਹਾ। ਆਪਦੇ ਬੱਚਿਆਂ ਦੇ ਲਈ ਅੱਜ ਕੁਝ ਨਾ ਕੁਝ ਦਾਨ ਕੱਢ ਕੇ ਇਸ ਮਾਂ ਦੀ ਝੋਲੀ ਇਹਦੀ ਧੀ ਪਾ ਦਿਓ, ਗੁਰਲੀਨ ਨੂੰ ਇਹਦੇ ਕੋਲੇ ਵਾਪਸ ਲੈ ਆਓ। ਭੈਣੇ, ਕੀ ਹੋਇਆ ਕਿ ਬੱਚੀ ਨੂੰ ਕੀ ਹੋ ਗਿਆ ਵੀ ਇੰਨੀ ਜ਼ਿਆਦਾ ਮੁਸੀਬਤ ਚ ਹੈ ਬੱਚੀ ਜੀ?
ਸਰ, ਉਹਨਾਂ ਨੂੰ ਨਾ ਫੀਵਰ ਹੋਇਆ ਸੀਗਾ ਪਹਿਲਾਂ, ਬਾਅਦ ਵਿੱਚ ਉਹਨਾਂ ਨੂੰ ਦੌਰੇ ਪਏ ਸੀ।
ਹੂੰ।
ਦੌਰੇ ਪੈਣ ਤੋਂ ਬਾਅਦ ਉਹ ਵੀ ਘੁੰਡ ਉਹਦੇ ਮੁੜ ਜਾਂਦੇ ਸੀ, ਹੱਥ ਪੈਰ ਨੀਲੇ ਹੋ ਜਾਂਦੇ ਸੀਗੇ ਤੇ ਬਾਅਦ ਵਿੱਚ ਉਹ ਬੇਹੋਸ਼ ਹੋ ਜਾਂਦੀ ਸੀ।
ਹੂੰ।
ਤੇ ਬਾਅਦ ਵਿੱਚ ਸਾਨੂੰ ਸਮਝ ਨਹੀਂ ਸੀ ਲੱਗਦੀ। ਇਹਨਾਂ ਦਾ ਇਲਾਜ ਇੱਥੇ ਹੋਇਆ ਸੀ ਪਹਿਲਾਂ, ਚਾਰਾਂ ਮਹੀਨਿਆਂ ਦੀ ਦਾਖਲ ਰਹੀ ਹੈ। ਉਦੋਂ ਉਹਨਾਂ ਨੂੰ ਇਹਨਾਂ ਨੂੰ ਮਹੀਨਾ ਡੇਢ ਮਹੀਨਾ ਰੱਖਿਆ ਸੀ ਇੱਥੇ।
ਹੂੰ।
ਬਾਅਦ ਵਿੱਚ ਇਹਨਾਂ ਨੇ ਬਲੱਡ ਉਹਨਾਂ ਨੂੰ ਲਾ ਦਿੱਤਾ, ਦੋ ਗ੍ਰਾਮ ਬਲੱਡ ਸੀ ਉਹਦੇ ਵਿੱਚ। ਫਿਰ ਬਲੱਡ ਲਾ ਕੇ ਉਹਨਾਂ ਨੂੰ ਇਹਨਾਂ ਨੇ ਕਿਹਾ ਵੀ ਬਾਅਦ 'ਚ ਇਹਨਾਂ ਨੂੰ ਖਤਰਾ ਰਹਿਣਾ ਹੈ ਸਾਨੂੰ ਕਦੇ ਵੀ ਵਾਸਤੇ ਤੁਸੀਂ ਬਾਅਦ 'ਚ। ਬਾਰ੍ਹਵੇਂ ਮਹੀਨੇ ਮੇਰੀ ਗੁੜੀਆ ਦਾਖਲ ਹੋਈ ਸੀ, ਉਦੋਂ ਇਹਨਾਂ ਨੂੰ ਫੇਰ ਦੌਰੇ ਪੈਣ ਲੱਗ ਗਏ ਸੀ ਬਲੱਡ ਲੱਗਣ ਦੇ ਕਾਰਨ। ਤੇ ਫਿਰ ਹੁਣ ਆਹ ਸਾ ਇਹਨਾਂ ਨੇ ਸਾਨੂੰ ਕਿਹਾ ਸੀ ਵੀ ਪੰਜਾਂ ਸਾਲਾਂ ਦੇ ਵਿੱਚ ਇਹਨਾਂ ਨੂੰ ਫੇਰ ਖਤਰਾ ਹੈ। ਤੇ ਆਹ ਹੁਣ ਤਿੰਨਾਂ ਸਾਲਾਂ ਦੇ ਵਿੱਚ ਫਿਰ ਮੇਰੀ ਬੱਚੀ ਬੈੱਡ ਤੇ ਪੈ ਗਈ ਹੈ, ਵੈਂਟੀਲੇਟਰ ਤੇ ਲੱਗੀ ਹੋਈ ਹੈ। ਹਾਂਜੀ, ਮੇਰੀ ਮਦਦ ਜ਼ਰੂਰ ਕਰਿਓ।
ਡਾਕਟਰਾਂ ਦਾ ਕੀ ਕਹਿਣਾ ਭੈਣੇ, ਡਾਕਟਰ ਕੀ ਕਹਿੰਦੇ?
ਡਾਕਟਰ ਸਰ ਕੁਛ ਨਹੀਂ ਦੱਸ ਰਹੇ, ਬਸ ਉਹ ਕਹਿ ਦਿੰਦੇ ਬਸ ਠੀਕ ਹੈ, ਠੀਕ ਹੈ, ਹੋ ਜਾਏਗਾ ਬੱਚਾ ਤੁਹਾਡਾ ਠੀਕ ਹੈ।
ਪਰ ਆਸਾਰ ਨਹੀਂ ਠੀਕ ਹੋਣਾ ਵੀ ਵੈਂਟੀਲੇਟਰ ਤੇ ਪਈ ਹੋਈ।
ਹਾਂਜੀ, ਵੈਂਟੀਲੇਟਰ ਤੋਂ ਹਟੂਗੀ ਤਾਂ ਫਿਰ ਸਾਨੂੰ ਵੀ ਆਸਾਨ ਹੋਣਾ, ਮੇਰੀ ਬੱਚੀ ਠੀਕ ਹੈ।
ਕੰਮ ਕਾਰ ਕੀ ਕਰਦੇ ਹੋ ਭੈਣੇ?
ਭੱਠੇ ਤੇ ਕਰਦੇ ਆ ਜੀ।
ਦੋਵੇਂ ਜੀ ਭੱਠੇ ਤੇ ਲੱਗੇ ਹੋਏ ਆ?
ਨਹੀਂ ਜੀ, ਮੈਂ ਘਰੇ ਬੱਚਿਆਂ ਦੀ ਦੇਖਭਾਲ ਲਈ।
ਤੇ ਘਰ ਵਾਲਾ ਤੁਹਾਡਾ ਭੱਠੇ ਤੇ ਲੱਗਿਆ ਹੋਇਆ।
ਹਾਂਜੀ।
ਭੈਣੇ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਬਹਿ ਕੇ ਗੁੱਜਰਾਂ ਤੋਂ ਰਹਿਣ ਵਾਲੇ, ਜੀਰੇ ਦੇ ਨਾਲ।
ਜੀਰਾ ਤੁਹਾਡਾ ਇਲਾਕਾ ਆ।
ਹਾਂ।
ਭੈਣੇ, ਕਿੰਨੇ ਦਿਨਾਂ ਤੋਂ ਤੇਰੀ ਇਹ ਫੁੱਲਾਂ ਵਰਗੀ ਧੀ ਜਿਹੜੀ ਵੈਂਟੀਲੇਟਰ ਤੇ ਪਈ ਹੋਈ ਹੈ?
ਅੱਜ ਨੌ ਦਿਨ ਹੋ ਚੱਲੇ ਨੇ ਜੀ।
ਨੌ ਦਿਨ ਹੋ ਚੱਲੇ।
ਹਾਂਜੀ।
ਤੇ ਕੁਝ ਵੀ ਬੋਲ ਸੁਣ ਨਹੀਂ ਰਹੀ, ਖਾ ਪੀ ਨਹੀਂ ਰਹੀ?
ਨਹੀਂ ਜੀ।
ਅੱਖਾਂ ਵੀ ਨਹੀਂ ਖੋਲਦੀ ਪਈ?
ਮਾੜੀਆਂ ਮਾੜੀਆਂ ਖੋਲਦੇ ਸਰ, ਉਹਨੂੰ ਇੰਜੈਕਸ਼ਨ ਦੇ ਦਿੰਦੇ ਬੇਹੋਸ਼ੀ ਦੇ ਫੇਰ ਉਹਨੂੰ।
ਤੁਸੀਂ ਮਿਲਦੇ ਹੋ, ਕੋਲੇ ਜਾਂਦੇ ਹੋ ਬੱਚੀ ਦੇ?
ਹਾਂਜੀ। ਹਾਂਜੀ।
ਤੇ ਅੱਠ ਨੌ ਦਿਨਾਂ ਤੋਂ ਬੇਹੋਸ਼ ਪਈ ਹੋਈ ਹੈ, ਕੋਈ ਇੱਕ ਵਾਰੀ ਵੀ ਨਹੀਂ ਉਹਨੇ ਤੁਹਾਨੂੰ ਬੁਲਾਇਆ ਜਾਂ ਤੁਹਾਡੇ ਨਹੀਂ?
ਨਹੀਂ ਸਰ, ਉਹ ਇੱਦਾਂ ਸਿਰ ਮਾਰ ਰਹੀ ਹੈ ਵੀ ਮੇਰੇ ਮੂੰਹ ਦੇ ਵਿੱਚੋਂ ਪੈਪ ਕੱਢੋ। ਉਵੇਂ ਉਹਨੂੰ ਮਾੜੀ ਮੋਟੀ ਸੁਰਤ ਹੈਗੀ ਵੀ ਜਦੋਂ ਉਹਨੂੰ ਸੁਰਤ ਆਉਂਦੀ ਉਹਦੇ ਬੇਹੋਸ਼ ਉਹਨੂੰ ਫੇਰ ਕਰ ਦਿੰਦੇ ਨੇ।
ਵੀ ਉਦੋਂ ਹੀ ਨਾਲ ਦੀ ਨਾਲ ਡਾਕਟਰ ਇੰਜੈਕਸ਼ਨ ਵਗੈਰਾ ਲਾ ਦਿੰਦੇ ਆ।
ਹਾਂ ਹਾਂਜੀ ਹਾਂਜੀ।
ਤੇ ਭੈਣੇ, ਹੁਣ ਤੱਕ ਕਿੰਨੇ ਕੁ ਪੈਸੇ ਤੁਸੀਂ ਆਪਦੇ ਕੋਲੋਂ ਲਾ ਚੁੱਕੇ ਹੋ ਜੀ?
ਸਾਡੇ ਕੋਲ ਵੀਹ ਹਜ਼ਾਰ ਰੁਪਈਆ ਲੱਗ ਗਿਆ ਜੀ, ਅਸੀਂ ਦਸ ਹਜ਼ਾਰ ਰੁਪਈਆ ਅਸੀਂ ਉਹਦੇ ਪਿੰਡ ਲਾ ਕੇ ਆਏ।
ਹੂੰ।
ਹਾਂਜੀ।